ਪਿਛਲੇ ਕਾਫੀ ਸਮੇਂ ਤੋਂ ਬੈਡਮਿੰਟਨ ਕੋਰਟ ਆ ਜਿਹੜਾ ਇਹ ਕੰਪਲੀਟ ਨਹੀਂ ਹੋਇਆ, ਜਿਸ ਕਰਕੇ ਹੁਣ ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਸਰਿੰਜਾਂ ਪਈਆਂ ਨੇ ਤੇ ਨਾਲ ਪੰਨੀ ਪਈ ਹੈ, ਜਿਸ ਤੇ ਚਿੱਟੇ ਦਾ ਨਸ਼ਾ ਜਿਹੜਾ ਇੱਥੇ ਕੀਤਾ ਜਾਂਦਾ ਹੈ।
ਕੱਲੇ ਥੱਲੇ ਵਾਲੇ ਸ਼ੀਸ਼ੇ ਲਵਾ ਕੇ ਉਹਨਾਂ ਨੇ ਬਸ ਇੰਨਾ ਕੁ ਕਰਕੇ ਛੱਡਤਾ ਜੀ, ਕਹਿੰਦੇ ਲਾਵਾਂਗੇ। ਛੋਟੇ ਛੋਟੇ ਬੱਚੇ ਖੇਲਣ ਵਾਸਤੇ ਆਉਂਦੇ ਆ, ਪਰ ਉਹਨਾਂ ਤੇ ਵੀ ਇਹ ਬੁਰਾ ਅਸਰ ਪੈਂਦਾ ਹੈ। ਜਿਵੇਂ ਤੁਸੀਂ ਹੁਣ ਦੇਖ ਹੀ ਲਿਆ ਵੀ ਇੰਨੇ ਨਸ਼ੇ ਦੇ ਟੀਕੇ ਪਏ ਅੰਦਰ।
ਡਾਰੀ ਡਾਰੀ ਲੁੱਟਾਂ ਖੋਹਾਂ ਫੇਰ ਹੀ ਕਰਕੇ ਫੇਰ ਹੀ ਇੱਥੇ ਨਸ਼ੇ ਲੈਂਦੇ ਕਰਦੇ ਆ।
ਸਰਕਾਰ ਕਹਿੰਦੀ ਸੀ ਨਸ਼ੇ ਬੰਦ ਹੋਣਗੇ, 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ ਤੇ ਵਿਕਾਸ ਕਾਰਜ ਹੋਣਗੇ, ਕੋਈ ਹੋਇਆ ਨਹੀਂ।
ਨਸ਼ੇ ਵਾਧੂ ਹੋ ਗਏ ਨੇ, ਹੁਣ ਤਾਂ ਨਹਿਰ ਹੀ ਚੱਲ ਪਈ ਇੱਥੇ।
ਬਦਲਾਅ ਤਾਂ ਉੱਪਰੋਂ ਆਰਡਰ ਚੱਲੀ ਜਾਂਦੇ, ਪ੍ਰਸ਼ਾਸਨ ਤਾਂ ਥੱਲੇ ਹੈ, ਸਰਕਾਰ ਤਾਂ ਥੱਲੇ ਹੈ।
ਆਹ ਹਾਲ ਬਣਿਆ ਤੇ ਤੁਸੀਂ ਹਾਲ ਆਪ ਖੁਦ ਹੀ ਦੇਖ ਰਹੇ। ਤੇ ਇੱਥੇ ਨਸ਼ੇੜੀ, ਕੱਲ ਵੀ ਇੱਕ ਨਸ਼ੇੜੀ ਆਇਆ, ਉਹ ਕਹਿੰਦਾ ਵੀ ਅੰਕਲ ਜੀ, ਤੁਸੀਂ ਮੇਰਾ ਛੁਡਾ ਦਿਓ, ਮੈਨੂੰ ਕੋਈ ਨੌਕਰੀ ਦਵਾ ਦਿਓ। ਅਸੀਂ ਕਿਹਾ ਵੀ ਨੌਕਰੀ ਨਸ਼ੇ ਤੋਂ ਹਟ ਜਾ ਤੇ ਤੈਨੂੰ ਨੌਕਰੀ ਤਾਂ ਆਪੇ ਰੱਖ ਲੂ ਕੋਈ ਨਾ ਕੋਈ।
ਤੁਸੀਂ ਸ਼ਿਕਾਇਤ ਕੀਤੀ, ਕੋਈ ਕਾਰਵਾਈ ਨਹੀਂ?
ਇੱਥੇ ਅੱਜ ਆਏ ਸੀ, ਅਸੀਂ ਇਹਨਾਂ ਨੂੰ ਦੱਸਿਆ ਕਿ ਉਹ ਬੰਦਾ ਬੂਟਾ ਸਿੰਘ ਵੀ ਕਹਿੰਦਾ ਵੀ ਮੈਂ ਨਸ਼ੇ ਵਾਲੇ ਨਹੀਂ ਦੱਸੂਗਾ, ਠੀਕ ਹੈ ਨਾ, ਉਹ ਤੇ ਕੋਈ ਕਰ ਨਹੀਂ।
ਇੰਨੀ ਚੋਰੀਆਂ ਦਾ ਡਰ ਹੈ ਜੀ। ਕੱਲ੍ਹ ਵੀ ਸਾਡੇ ਚੋਰੀ ਹੋਈ ਹੈ ਬਾਹਰ। ਕੱਲ੍ਹ ਸਾਰੇ ਸੰਗਲ, ਰੂਟਾਵੇਟਰਾਂ ਸੰਗਲ ਲੱਗੇ, ਸਾਰੇ ਖੋਲ ਕੇ ਲੈ ਗਏ ਨਾਲ ਵਾਲੀ ਦੁਕਾਨ।
ਪਿਛਲੀਆਂ ਸਰਕਾਰਾਂ ਸਮੇਂ ਹੋਏ ਵਿਕਾਸ ਕਾਰਜ ਬਣੇ ਪਾਰਕ ਅੱਜ ਕੱਲ੍ਹ ਲੋਕਾਂ ਲਈ ਪ੍ਰੇਸ਼ਾਨੀ ਦਾ ਸਬੱਬ ਬਣ ਰਹੇ ਨੇ, ਕਿਉਂਕਿ ਇਹਨਾਂ ਵਿੱਚ ਨਸ਼ੇੜੀ ਨੇ ਜਿਹੜੇ ਆਪਣਾ ਅੱਡਾ ਬਣਾ ਰਹੇ ਨੇ। ਅਸੀਂ ਤਲਵੰਡੀ ਸਾਬੋ ਦੇ ਰੋੜੀ ਰੋਡ ਤੇ ਮੌਜੂਦ ਹਾਂ, ਜਿਹਦੇ ਬੈਡਮਿੰਟਨ ਕੋਰਟ ਬਣਿਆ ਪਰ ਉਹ ਅਨਕੰਪਲੀਟ ਪਿਆ। ਇੱਕ ਵਾਰ ਤਸਵੀਰਾਂ ਦਿਖਾ ਦਈਏ। ਪਿਛਲੇ ਕਾਫੀ ਸਮੇਂ ਤੋਂ ਬੈਡਮਿੰਟਨ ਕੋਰਟ ਆ ਜਿਹੜਾ ਇਹ ਕੰਪਲੀਟ ਨਹੀਂ ਹੋਇਆ, ਜਿਸ ਕਰਕੇ ਹੁਣ ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਤੇ ਇੱਥੇ ਨਸ਼ੇੜੀ ਨੇ ਜਿਹੜੇ ਚਿੱਟੇ ਦਾ ਸੇਵਨ ਕਰਦੇ ਨੇ। ਜਿਸ ਤਰ੍ਹਾਂ ਤੁਸੀਂ ਤਸਵੀਰਾਂ ਵਿੱਚ ਦੇਖਿਆ ਕਿ ਸਰਿੰਜਾਂ ਪਈਆਂ ਨੇ ਤੇ ਨਾਲ ਪੰਨੀ ਪਈ ਹੈ, ਜਿਸ ਤੇ ਚਿੱਟੇ ਦਾ ਨਸ਼ਾ ਜਿਹੜਾ ਇੱਥੇ ਕੀਤਾ ਜਾਂਦਾ ਹੈ। ਕਈ ਵਾਰ ਲੋਕਾਂ ਨੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ, ਨਗਰ ਕੌਂਸਲ ਨੂੰ ਵੀ ਸ਼ਿਕਾਇਤ ਕੀਤੀ, ਪਰ ਇਹਨਾਂ ਦੀ ਸੁਣਵਾਈ ਨਹੀਂ ਹੋਈ ਤੇ ਪਰੇਸ਼ਾਨ ਨੇ। ਇਹ ਪਾਰਕ ਬਣਿਆ ਲੋਕਾਂ ਦੇ ਬੈਠਣ ਲਈ, ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਪਾਰਕ ਬਣਾਇਆ ਸੀ, ਬੈਡਮਿੰਟਨ ਕੋਰਟ ਬਣਾਇਆ ਸੀ ਤਾਂ ਜੋ ਲੋਕ ਇੱਥੇ ਬੈਠਣ, ਇੰਜੋਏ ਕਰਨ, ਬੱਚੇ ਖੇਡਣ ਆਉਣ, ਖੇਡਾਂ ਨੂੰ ਉਤਸ਼ਾਹਿਤ ਕਰਨ ਲਈ, ਪਰ ਜਿਹੜੀ ਹੁਣ ਸਰਕਾਰ ਹੈ ਇਹਨੇ ਕੋਈ ਧਿਆਨ ਦਿੱਤਾ ਕਿ ਨਹੀਂ ਦਿੱਤਾ?
ਨਹੀਂ, ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ। ਬਾਰ-ਬਾਰ ਉਹਨਾਂ ਨੂੰ ਦੱਸਣ ਦੇ ਬਾਅਦ ਵੀ ਵੀ ਇੱਥੇ ਵੀ ਗੇਟ ਗੂਟ ਲਵਾ ਦਿਓ ਇਹਦੇ ਬੈਡਮਿੰਟਨ ਕੋਰਟ ਦੇ, ਵੀ ਨਸ਼ੇੜੀ ਵੜਦੇ ਆ, ਨਾ ਤਾਂ ਇਸ ਤੇ ਕੋਈ ਉਹਨਾਂ ਨੇ ਗੌਰ ਕੀਤੀ ਹੈ ਤੇ ਨਾ ਹੀ ਗੇਟ ਲਵਾਏ ਆ। ਕੱਲੇ ਥੱਲੇ ਵਾਲੇ ਸ਼ੀਸ਼ੇ ਲਵਾ ਕੇ ਉਹਨਾਂ ਨੇ ਬਸ ਇੰਨਾ ਕੁ ਕਰਕੇ ਛੱਡਤਾ ਜੀ, ਕਹਿੰਦੇ ਲਾਵਾਂਗੇ। ਬਾਕੀ ਜਿਹੜੀ ਇਹਦੀ ਸਾਈਡ ਤੇ ਇੰਟਰਲੋਕ ਲੱਗੀ ਹੋਈ ਸੀ, ਆਖੇ ਜੀ ਨਿਉਆਂ 'ਚ ਪਾਣੀ ਵੜਦਾ, ਇਹਦੀ ਢਾਲ ਬਣਾ ਕੇ ਲਾਵਾਂਗੇ। ਉਹ ਇੱਥੋਂ ਪੱਟ ਕੇ ਇਹ ਨਹੀਂ ਪਤਾ ਵੀ ਉਹ ਕਿੱਥੇ ਲਗਏ ਆ, ਕਿਹੜੀ ਗਲੀ 'ਚ ਲਾਈ ਆ, ਇੰਟਰਲੋਕ ਵੀ ਲੈ ਗਏ ਆ। ਤੇ ਪਾਰਕ 'ਚ ਵੀ ਪੁਲਿਸ ਨੂੰ ਵੀ ਲਿਖ ਕੇ ਦੇ ਕੇ ਆਏ ਸੀ ਅਸੀਂ ਵੀ ਉੱਥੇ ਕਈ ਵਾਰੀ ਸ਼ਾਮ ਨੂੰ ਜੋੜੀਆਂ ਬਣਾ ਬਣਾ ਕੇ ਬੱਚੇ ਬੈਠਦੇ ਆ, ਵੀ ਉੱਥੇ ਇੱਕ ਵਾਰੀ ਦੋ ਚੱਕਰ ਲਾਓ ਤਾਂ ਕਿ ਇਸ ਤਰ੍ਹਾਂ ਦੇ ਬੱਚੇ ਨਾ ਬੈਠਣ, ਕਿਉਂਕਿ ਪਾਰਕ ਜਿਹੜਾ ਹੈਗਾ ਏ ਆਮ ਪਬਲਿਕ ਦੇ ਵਾਸਤੇ ਬਣਾਇਆ ਗਿਆ ਤੇ ਘਰਾਂ ਦੇ ਕੋਲੇ ਆ, ਛੋਟੇ ਛੋਟੇ ਬੱਚੇ ਖੇਲਣ ਵਾਸਤੇ ਆਉਂਦੇ ਆ, ਪਰ ਉਹਨਾਂ ਤੇ ਵੀ ਇਹ ਬੁਰਾ ਅਸਰ ਪੈਂਦਾ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸ ਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਵੇ ਤੇ ਜਿਹੜੇ ਇਸ ਤਰ੍ਹਾਂ ਦੇ ਗਲਤ ਅਨਸਰ ਬੈਠਦੇ ਆ, ਜਿਵੇਂ ਤੁਸੀਂ ਹੁਣ ਦੇਖ ਹੀ ਲਿਆ ਵੀ ਇੰਨੇ ਨਸ਼ੇ ਦੇ ਟੀਕੇ ਪਏ ਅੰਦਰ, ਵੀ ਇਹਨਾਂ ਦੇ ਉੱਤੇ ਗੌਰ ਕੀਤੀ ਜਾਵੇ।
ਜਦੋਂ ਕੋਈ ਆਉਂਦਾ ਨਸ਼ੇ ਕਰਨ ਆਉਂਦਾ, ਟੀਕੇ ਦੇਖੇ ਆਪਾਂ, ਤੁਸੀਂ ਰੋਕਣ ਦੀ ਕੋਸ਼ਿਸ਼ ਕਰਦੇ ਹੋ? ਪੁਲਿਸ ਨੂੰ ਕਦੇ ਕਿਹਾ ਵੀ ਇੱਥੇ ਆਹ ਹਾਲ ਆ ਜੀ?
ਅਸੀਂ ਜਾ ਕੇ ਇਨਫੋਰਮੇਸ਼ਨ ਖੁਦ ਦਿੰਦੇ ਹਾਂ ਜਾ ਕੇ ਜੀ, ਆਹ ਕੁਛ ਹਾਲਾਤ ਨੇ, ਤੁਸੀਂ ਸਾਂਭੋ ਆ ਕੇ, ਪਰ ਇੱਥੇ ਕੋਈ ਨਹੀਂ ਆਉਂਦਾ ਹੈਗਾ। ਹੁਣ ਜਦੋਂ ਕੋਈ ਆਉਂਦੇ 2 ਮਿੰਟ ਫਾਰਮੈਲਿਟੀ ਕਰਦੇ ਚਲੇ ਜਾਂਦੇ ਹੈਗੇ। ਇਹ ਤੋਂ ਬਾਅਦ ਕੀ ਕਰ ਸਕਦੇ ਹਾਂ ਜੀ?
ਤੁਹਾਨੂੰ ਵੀ ਡਰ ਰਹਿੰਦਾ ਫਿਰ ਨਸ਼ੇੜੀ ਜਦੋਂ ਆਉਂਦੇ ਆ?
ਨੈਚੁਰਲੀ ਆ ਵੀ ਕਿਸੇ ਨਾਲ ਲੜਨਗੇ ਭਿੜਨਗੇ, ਥੋੜਾ ਆਪ ਵੀ ਸੰਭਲ ਕੇ ਚੱਲਣਾ ਪੈਂਦਾ ਹੈਗਾ ਜੀ ਇੱਥੇ ਫਿਰ।
ਲੁੱਟ ਖੋਹਾਂ ਦਾ ਵੀ
ਹਾਂ, ਡਰ ਹੀ ਡਰ ਜਾਂ ਲੁੱਟਾਂ ਖੋਹਾਂ ਫੇਰ ਹੀ ਕਰਕੇ ਫੇਰ ਹੀ ਇੱਥੇ ਨਸ਼ੇ ਲੈਂਦੇ ਕਰਦੇ ਆ ਕਿ ਉਹ। ਸੈਕੰਡਲੀ ਇੱਥੇ ਪਾਰਕ ਦੇ ਅਸੀਂ ਰੋਜ਼ ਜਾ ਕੇ ਕਹਿੰਦੇ ਆ ਜਾ ਕੇ ਵੀ ਸਫਾਈ ਵਾਲਾ ਕੋਈ ਕਰਮਚਾਰੀ ਭੇਜੋ, ਉਹ ਨਹੀਂ ਭੇਜਦੇ, ਸਾਰਾ ਕੁਝ ਆਪ ਹੀ ਕਰਦੇ ਆ। ਸੋ ਇਹ ਬੇਨਤੀ ਹੈ ਕਿ ਇਹ ਹੱਲ ਕੀਤਾ ਜਾਵੇ ਸਾਰਾ।
ਸਰਕਾਰ ਕਹਿੰਦੀ ਸੀ ਨਸ਼ੇ ਬੰਦ ਹੋਣਗੇ, 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ ਤੇ ਵਿਕਾਸ ਕਾਰਜ ਹੋਣਗੇ, ਕੋਈ ਹੋਇਆ ਨਹੀਂ ਨਸ਼ਾ ਬੰਦ?
ਨਾ ਜੀ, ਇੱਥੇ ਕੁਛ ਹੀ ਨਹੀਂ ਹੋਇਆ, ਸਮੇਂ ਨਸ਼ੇ ਵਾਧੂ ਹੋ ਗਏ ਨੇ। ਹੁਣ ਤਾਂ ਨਹਿਰ ਹੀ ਚੱਲ ਪਈ ਇੱਥੇ, ਕੀ ਦੱਸੀਏ ਹੁਣ ਤੁਹਾਨੂੰ, ਆਹ ਤੁਸੀਂ ਦੇਖ ਹੀ ਲਿਆ ਸਾਰਾ ਕੁਝ ਇੱਥੇ ਆ ਕੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਇਹੀ ਕੁਝ ਚੱਲੀ ਜਾਂਦਾ ਇੱਥੇ ਜੀ, ਇਹ ਹਾਲ ਹੈ ਜੀ। ਸੋ ਬੇਨਤੀ ਹੈ ਵੀ ਪੁਲਿਸ ਨੂੰ ਠੱਲ ਪਾਈ ਜਾਵੇ, ਬੇਨਤੀ ਕਰਦੇ ਪ੍ਰਸ਼ਾਸਨ ਨੂੰ ਇੱਥੇ ਆ ਕੇ ਸਵੇਰ ਸ਼ਾਮ ਪਹਿਰਾ ਦਿੱਤਾ ਜਾਵੇ, ਇਹੀ ਬੇਨਤੀ ਹੈ ਸਾਡੀ।
ਸਰ, ਕਿਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਇੱਥੇ? ਬੀਬੀਆਂ ਵੀ ਆਉਂਦੀਆਂ, ਪਿੱਛੇ ਦੇਖ ਰਿਹਾ ਸੈਰ ਕਰਨ ਆਉਂਦੇ ਆ, ਬੱਚੇ ਆਉਂਦੇ ਆ, ਤੁਸੀਂ ਵੀ ਆਉਂਦੇ ਹੋ ਤੇ ਉਹ ਨਸ਼ੇੜੀ ਆਉਂਦੇ ਆ, ਕਿਸ ਤਰ੍ਹਾਂ ਦੀ ਮੁਸ਼ਕਲ, ਡਰ ਰਹਿੰਦਾ ਤੁਹਾਨੂੰ?
ਮੁਸ਼ਕਲ ਤਾਂ ਹੁਣ ਇਹ ਵੀ ਲੇਡੀ ਆਉਣ ਤੋਂ ਵੀ ਝਿਜਕਦੀਆਂ ਨੇ, ਮਤਲਬ ਕਿ ਲੇਡੀਜ਼ ਆ ਹੀ ਨਹੀਂ ਰਹੀਆਂ, ਉਹਨਾਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਕਿਹੜੇ ਵੇਲੇ ਕੋਈ ਨਸ਼ੇੜੀ ਆ ਜੇ ਇੱਥੇ। ਸਰੀਆਂ ਤੁਸੀਂ ਦੇਖ ਲਈਆਂ, ਕੱਲ੍ਹ ਇੱਥੇ ਕੋਈ ਬੰਦਾ ਹੀ ਉਹਨਾਂ ਨੇ ਕੋਈ ਦੇਖਿਆ ਸੀ, ਉਹ ਨਾਂ ਵੀ ਲੈ ਲਿਆ ਤਿੰਨ ਚਾਰ ਬੰਦਿਆਂ ਦੀ, ਉਹ ਵੇਚਦੇ ਆ, ਉਹ ਵੇਚਦੇ ਆ, ਉਹ ਵੇਚਦੇ ਆ, ਪਰ ਪ੍ਰਸ਼ਾਸਨ ਨੂੰ ਪਤਾ ਹੀ ਕੀ ਕੁਛ ਹੋਈ ਜਾਂਦਾ।
ਸਰਕਾਰ ਕਹਿੰਦੀ ਸੀ ਨਸ਼ਾ ਬੰਦ ਹੋ ਜਾਊਗਾ, ਸੁਧਾਰ ਕਰਾਂਗੇ, ਬਦਲਾਅ ਹੋਊਗਾ, ਬਦਲਾਅ ਹੋਇਆ ਕੋਈ?
ਨਹੀਂ, ਬਦਲਾਅ ਤਾਂ ਉੱਪਰੋਂ ਆਰਡਰ ਚੱਲੀ ਜਾਂਦੇ, ਤੇ ਪ੍ਰਸ਼ਾਸਨ ਤਾਂ ਥੱਲੇ ਹੈ, ਸਰਕਾਰ ਤਾਂ ਥੱਲੇ ਹੈ, ਉਹਨਾਂ ਦਾ ਕੰਟਰੋਲ ਤਾਂ ਕੋਈ ਹੈ ਨਹੀਂ। ਫੇਰ ਹੀ ਰੁਕੂਗਾ ਜੇ ਥੱਲਿਓਂ ਕੰਟਰੋਲ ਹੋਊਗਾ, ਕੋਈ ਕੰਟਰੋਲ ਵਾਲੀ ਗੱਲ ਨਹੀਂ ਹੈ।
ਤੇ ਇਹ ਕੋਰਟ ਵੀ ਪਿਆ ਜਿਵੇਂ ਜੇ ਬਣੇ ਜਵਾਕ ਖੇਡਣ, ਬੱਚਿਆਂ ਦੇ ਖੇਡਣ ਨੂੰ ਉਤਸ਼ਾਹਤ, ਕੋਈ ਇਸ ਤਰ੍ਹਾਂ ਦੇ ਉਪਰਾਲੇ ਨਹੀਂ ਹੋ ਰਹੇ?
ਇੱਥੇ ਤਾਂ ਕੁਛ ਵੀ ਨਹੀਂ ਤੁਹਾਨੂੰ ਪਿਆ, ਬਿਲਡਿੰਗ ਖੜੀ ਹੈ ਇਕੱਲੀ, ਕਈ ਸਾਲ ਤੋਂ ਖੜੀ ਹੈ, ਪਿਛਲੇ 3 ਸਾਲ ਤੋਂ ਖੜੀ ਹੈ ਮੇਰਾ ਖਿਆਲ। ਤਿੰਨ ਨੀਂਹ ਪੱਥਰ ਰੱਖੇ ਪਏ ਨੇ, ਕਿਸੇ ਦਾ ਕੋਈ ਹੱਲ ਨਹੀਂ ਹੈ। ਹੋਰ ਇਹਦਾ ਤਾਂ ਕਰਨਾ ਚਾਹੀਦਾ ਇਹਨੂੰ। ਠੇਕੇਦਾਰ ਕਹਿੰਦੇ ਸਾਨੂੰ ਪੇਮੈਂਟ ਨਹੀਂ ਹੋਈ, ਅਸੀਂ ਕਾਹਦੇ ਨਾਲ ਕਰੀਏ। ਹੁਣ ਇਹ ਤਾਂ ਮਿਊਨਿਸਪੈਲਿਟੀ ਜਾਣੇ ਜਾਂ ਠੇਕੇਦਾਰ ਜਾਣਨ, ਠੀਕ ਹੈ ਨਾ। ਲੋਕ ਤਾਂ ਚਾਹੁੰਦੇ ਵੀ ਇਹ ਕੋਰਟ ਖੇਡਣ ਵਾਸਤੇ ਬਣਿਆ, ਖੇਡਣ ਬੱਚੇ ਇੱਥੇ ਖੇਡਣ।
ਪਰ ਤੁਹਾਡੇ ਲਈ ਪਰੇਸ਼ਾਨੀ ਦਾ ਸਬਬ ਬਣ ਰਹੀ ਹੈ।
ਪਰੇਸ਼ਾਨੀ ਤਾਂ ਹੈਗੀ ਹੈ, ਜਦੋਂ ਤੇ ਨਸ਼ੇੜੀ ਆਉਂਦੇ ਆ ਸ਼ਾਮ ਨੂੰ, ਇੱਥੇ ਬਜ਼ੁਰਗ ਬਹਿੰਦੇ ਨੇ, ਬੱਚੇ ਨਹੀਂ ਆਉਂਦੇ, ਲੇਡੀ ਨਹੀਂ ਹਟੀ ਜਾਂਦੀਆਂ ਵੀ ਕਿਉਂ ਇੱਥੇ ਬੈਠੀ ਹੈ। ਰਿਸਕ ਤਾਂ ਹੈਗਾ ਹੀ ਹੈਗਾ।
ਤੇ ਹੁਣ ਜਿਵੇਂ ਪਾਰਕ ਬਣੇ ਸੀ, ਕੀ ਮਕਸਦ ਕੀ ਸੀ ਪਾਰਕਾਂ ਦਾ ਤੇ ਹੁਣ ਕਿਸ ਮਕਸਦ ਲਈ ਵਰਤੇ ਜਾ ਰਹੇ ਆ?
ਮਕਸਦ ਤਾਂ ਸੀ ਲੋਕਾਂ ਨੂੰ ਸੁਵਿਧਾ ਦੇਣ ਦਾ ਜਾਂ ਮਨੋਰੰਜਨ ਦਾ, ਬੱਚਿਆਂ ਦਾ, ਲੇਡੀ ਦਾ ਤੇ ਖੇਡਾਂ ਵਾਸਤੇ ਜੀ। ਖੇਡਾਂ ਵਾਸਤੇ ਜਿਹੜਾ ਆਹ ਹਾਲ ਬਣਿਆ, ਇਹ ਤੁਸੀਂ ਹਾਲ ਆਪ ਖੁਦ ਹੀ ਦੇਖ ਲਿਆ। ਤੇ ਇੱਥੇ ਨਸ਼ੇੜੀ ਕੱਲ ਵੀ ਇੱਕ ਨਸ਼ੇੜੀ ਆਇਆ, ਜਿਹਦਾ ਨਾਮ ਸੀਗਾ, ਉਹ ਨਾਮ ਹੀ ਤੁਹਾਨੂੰ ਦੱਸਦਾ, ਲੇੜਾ ਪਿੰਡ ਦਾ ਸੀਗਾ ਬੂਟਾ ਸਿੰਘ। ਉਹ ਅਸੀਂ ਉਹਨੂੰ ਉਠਾਇਆ, ਉਹ ਸਾਡੇ ਕੋਲੇ ਵੀ ਆਇਆ। ਉਹ ਕਹਿੰਦਾ ਵੀ ਅੰਕਲ ਜੀ ਤੁਸੀਂ ਮੇਰਾ ਛੁਡਾ ਦਿਓ, ਮੈਨੂੰ ਕੋਈ ਨੌਕਰੀ ਦਵਾ ਦਿਓ। ਅਸੀਂ ਕਿਹਾ ਵੀ ਨੌਕਰੀ ਨਸ਼ੇ ਤੋਂ ਹਟ ਜਾ ਤੇ ਤੈਨੂੰ ਨੌਕਰੀ ਤਾਂ ਆਪੇ ਰੱਖ ਲੂ ਕੋਈ ਨਾ ਕੋਈ। ਐਂ ਕਰਨ ਦੇ ਬਾਵਜੂਦ ਵੀ ਪੁਲਿਸ ਨੂੰ ਵੀ ਦੱਸਿਆ, ਅੱਜ ਪੁਲਿਸ ਵਾਲੇ ਅੱਜ ਆਏ ਸੀ, ਉਹਨਾਂ ਨੂੰ ਵੀ ਦੱਸਿਆ ਵੀ ਉਹ ਬੰਦਾ ਤਿੰਨ ਬੰਦਿਆਂ ਦਾ ਨਾਂ ਵੀ ਲੈਂਦਾ ਸੀ ਵੀ ਤਿੰਨ ਬੰਦੇ ਇੱਥੇ ਨਸ਼ਾ ਵੇਚਦੇ ਆ, ਜਿਨ੍ਹਾਂ ਦਾ ਉਹ ਨਾਂ ਵੀ ਜਾਣਦਾ। ਇਸ ਕਰਕੇ ਉਹਨੂੰ ਟੈਲੀ ਕਰਕੇ ਉੱਥੋਂ ਨਾਂ ਵੀ ਪੁੱਛ ਲਓ।
ਤੇ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ, ਕੋਈ ਕਾਰਵਾਈ ਨਹੀਂ?
ਇੱਥੇ ਅੱਜ ਆਏ ਸੀ, ਅੱਜ ਇਹਨਾਂ ਨੂੰ ਦੱਸਿਆ ਸੀ ਕਿ ਉਹ ਬੰਦਾ ਬੂਟਾ ਸਿੰਘ ਵੀ ਕਹਿੰਦਾ ਵੀ ਮੈਂ ਬੰਦੇ ਵਾਲੇ ਨਾਂ ਹੀ ਦੱਸੂਗਾ, ਠੀਕ ਹੈ ਨਾ। ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ। ਪਹਿਲਾਂ ਵੀ ਅਸੀਂ ਇੱਕ ਦੋ ਥਾਣੇ ਵੀ ਗਏ ਆ, ਉੱਥੇ ਕੋਈ ਕਾਰਵਾਈ ਨਹੀਂ ਤੇ ਕੋਈ ਜਿੰਨਾ ਚਿਰ ਪੂਰੀ ਸਖਤੀ ਨਾਲ ਕੰਮ ਨਹੀਂ ਹੁੰਦਾ, ਇਹ ਨਹੀਂ ਹਟਦਾ ਕੰਮ।
ਕੁਝ ਦੁਕਾਨਦਾਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਹਾਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਇੱਥੇ ਆਉਂਦੀ ਹੈਗੀ ਹੈ? ਤੁਸੀਂ ਦੁਕਾਨਦਾਰ ਹੋਵੋਗੇ, ਕਿਹਦਾ ਡਰ ਰਹਿੰਦਾ ਹੈਗਾ?
ਸਾਰਾ ਦਿਨ ਹੀ ਚੋਰੀਆਂ ਦਾ ਡਰ ਹੈ ਜੀ। ਕੱਲ ਵੀ ਸਾਡੇ ਚੋਰੀ ਹੋਈ ਹੈ ਬਾਹਰ। ਕੱਲ ਸਾਰੇ ਸੰਗਲ, ਰੂਟਾਵੀਟਰਾਂ ਦੇ ਸੰਗਲ ਲੱਗੇ, ਸਾਰੇ ਖੋਲ ਕੇ ਲੈ ਗਏ ਨਾਲ ਦੁਕਾਨ ਦੇ। ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਜੀ, ਕੋਈ ਪੁੱਛਗਿੱਛ ਨਹੀਂ।
ਫਿਰ ਦੱਸ ਦਿਓ, ਪੁਲਿਸ ਨੂੰ ਕੋਈ ਸ਼ਿਕਾਇਤ ਕਰਦੇ ਹੋ? ਕੋਈ ਪੁਲਿਸ ਵਾਲਾ ਗੇੜਾ ਮਾਰਦਾ, ਕੋਈ ਆਉਂਦੇ ਆ ਮੁਲਾਜ਼ਮ?
ਸਰ, ਕੋਈ ਨਹੀਂ ਆਇਆ ਜੀ, ਅੱਜ ਆਏ। ਤੁਹਾਡੇ ਮੂਹਰੇ ਆ ਕੇ ਗਏ ਆ, ਦੇਖ ਕੇ ਗਏ ਆ, ਤੁਹਾਡੇ ਹੁੰਦੇ ਹੀ ਗਏ ਆ ਜੀ ਆ ਕੇ, ਕੋਈ ਨਹੀਂ ਆਉਂਦਾ ਜੀ ਇੱਥੇ।
ਤੁਹਾਡੀਆਂ ਦੁਕਾਨਾਂ ਇੱਥੇ ਡਰ ਕਿੰਨਾ ਕੁ ਰਹਿੰਦਾ ਫਿਰ?
ਦੁਕਾਨਾਂ ਪੂਰਾ ਡਰ ਹੀ ਰਹਿੰਦਾ ਜੀ, ਦੁਕਾਨ ਸੁੰਨੀ ਛੱਡ ਕੇ ਨਹੀਂ ਕਿਸੇ ਪਾਸੇ ਜਾ ਸਕਦੇ ਜੀ। ਕੋਈ ਕਈ ਵਾਰੀ ਰਾਤ ਨੂੰ ਕੰਮ ਕਰਨਾ ਪੈਂਦਾ, ਉਹ ਰਾਤ ਨੂੰ ਨਹੀਂ ਕੰਮ ਕਰ ਸਕਦੇ ਜੀ। ਪੂਰਾ ਡਰ ਹੀ ਰਹਿੰਦਾ ਜੀ।
ਬਿਲਕੁਲ, ਇਹ ਸਨ ਲੋਕ। ਇਹ ਪਾਰਕ ਜਿਹੜੇ ਬਣੇ ਆ ਲੋਕਾਂ ਦੀ ਸੁਵਿਧਾ ਲਈ ਬਣੇ ਸੀਗੇ। ਬੇਸ਼ੱਕ ਸਰਕਾਰਾਂ ਨੇ ਸੁਵਿਧਾ ਵਾਸਤੇ ਬਣਾਏ ਸੀ ਕਿ ਇੱਥੇ ਲੋਕ ਆਉਣ, ਇੰਜੋਏ ਕਰਨ। ਬੇਸ਼ੱਕ ਤਿੰਨ ਕਾਂਗਰਸ ਸਰਕਾਰ ਨੇ ਤਿੰਨ ਨੀਂਹ ਪੱਥਰ ਵੀ ਇੱਥੇ ਰੱਖੇ ਸੀ ਪਾਰਕ ਦਾ ਤੇ ਇਸ ਕੋਰਟ ਦਾ, ਜੋ ਬੈਡਮਿੰਟਨ ਕੋਰਟ ਇਹ ਬਣਾਇਆ ਸੀ, ਤਿੰਨ ਨੀਂਹ ਪੱਥਰ ਰੱਖੇ ਆ, ਪਰ ਹਜੇ ਤੱਕ ਇਹ ਕੰਪਲੀਟ ਨਹੀਂ ਹੋਇਆ, ਮੁਕੰਮਲ ਨਹੀਂ ਹੋਇਆ, ਜਿਸ ਕਰਕੇ ਇਹ ਲੋਕਾਂ ਲਈ ਪ੍ਰੇਸ਼ਾਨੀ ਦਾ ਹੁਣ ਸਬੱਬ ਬਣ ਰਿਹਾ। ਇੱਥੇ ਨਸ਼ੇੜੀ ਨੇ ਜਿਹੜੇ ਨਸ਼ਾ ਕਰਦੇ ਨੇ ਤੇ ਉਸ ਤੋਂ ਬਾਅਦ ਬਾਹਰ ਜਾ ਕੇ ਵਾਰਦਾਤਾਂ ਵੀ ਕਰਦੇ ਨੇ, ਚੋਰੀਆਂ ਨੂੰ ਅੰਜਾਮ ਦਿੰਦੇ ਨੇ ਤੇ ਲੋਕਾਂ ਦਾ ਕਹਿਣਾ ਕਿ ਸਰਕਾਰ ਇਸ ਵੱਲ ਧਿਆਨ ਦੇਵੇ। ਭਾਵੇਂ ਕਿ ਸਰਕਾਰ ਨੇ ਦਾਅਵੇ ਬਦਲਾਅ ਦੇ ਜ਼ਰੂਰ ਵੱਡੇ ਵੱਡੇ ਕੀਤੇ ਸੀ, ਪੁਲਿਸ ਵੀ ਬੜੇ ਵੱਡੇ ਦਾਅਵੇ ਨਸ਼ੇ ਬੰਦ ਕਰਨ ਦੇ ਸੈਮੀਨਾਰ ਕਰਦੀ ਹੈ, ਲੈਕਚਰ ਲਾਉਂਦੀ ਹੈ, ਪਰ ਜ਼ਮੀਨੀ ਹਕੀਕਤ ਤੇ ਕੁਝ ਨਹੀਂ ਹੋ ਰਿਹਾ, ਜਿਸ ਕਰਕੇ ਲੋਕ ਪਰੇਸ਼ਾਨ ਨੇ। Manish Garg, PTC news, Talwandi Sabo, Bathinda.